ਦੋਸਤੋ, ਸਰਕਾਰ ਵੱਲੋਂ ਜਿਹੜੀ ਲਾਲ ਲਕੀਰ ਦੀ ਜਗ੍ਹਾ ਦੇ ਅੰਦਰ ਆਬਾਦੀ ਹੁੰਦੀ ਆ, ਉਹਦੇ ਬਾਰੇ ਜਿਹੜੀ ਨਵੀਂ ਅਮੈਂਡਮੈਂਟ ਕੀਤੀ ਗਈ ਆ, ਉਹਦੇ ਬਾਰੇ ਅੱਜ ਗੱਲ ਕਰਾਂਗੇ ਆਪਾਂ ਵੀ ਲਾਲ ਲਕੀਰ ਦੇ ਅੰਦਰ ਆਬਾਦੀ ਵਾਲੀ ਜਗ੍ਹਾ ਦੇ ਕੇਸ ਕਿਵੇਂ ਪੈਂਦਾ, ਜੇ ਕੋਈ ਨਜਾਇਜ਼ ਕਬਜ਼ਾ ਹੋ ਜੇ ਉਹ ਕਿਵੇਂ ਛੁਡਾਇਆ ਜਾਂਦਾ, ਉਹਦੀ ਮਾਲਕੀ ਕਿਹਦੀ ਆ। ਜਿਵੇਂ ਦੇਖ ਰਹੇ ਹੋ ਤੁਸੀਂ, ਰੈੱਡ ਲਾਈਨ ਆ ਜਿਹੜੀ, ਇਹਨੂੰ ਲਾਲ ਲਕੀਰ ਕਹਿੰਦੇ ਨੇ, ਪਿੰਡ ਦੀ ਫਿਰਨੀ। ਇਹਦੇ ਅੰਦਰਲਾ ਜਿਹੜਾ ਰਕਬਾ ਹੁੰਦਾ, ਉਹ ਸਾਰਾ ਲਾਲ ਲਕੀਰ ਦੇ ਅੰਦਰਲਾ ਰਕਬਾ ਕਿਹਾ ਜਾਂਦਾ। ਜਿਵੇਂ 825 ਆ, ਇਹ ਆਬਾਦੀ ਦਾ ਨੰਬਰ ਆ, ਇਹ ਇਕੱਠਾ। ਬਾਕੀ ਜਿਹੜੇ ਆ ਤੁਸੀਂ ਦੇਖ ਰਹੇ ਹੋ ਤਤੀਮੇ ਕਟੇ ਹੋਏ ਨੇ, ਇਹ ਸਾਰੇ ਪਿੰਡਾਂ 'ਚ ਨਹੀਂ ਹੁੰਦੇ, ਕਿਤੇ ਨਹੀਂ ਵੀ ਹੁੰਦੇ, ਪਰ ਇਸ ਪਿੰਡ 'ਚ ਹੈਗੇ। ਜਿਵੇਂ 825 ਦੀ ਇਹ fard ਆ, ਇਹ ਇਕੱਠੀ ਨਿਕਲਦੀ ਆ। ਇਹਦੀ fard ਕਿਵੇਂ ਨਿਕਲਦੀ ਆ, ਤੁਹਾਨੂੰ ਇਹ ਵੀ ਦਿਖਾਵਾਂਗੇ। ਦੇਖੋ, ਜਿਹੜਾ ਖਸਰਾ ਨੰਬਰ 825 ਆਬਾਦੀ ਦਾ ਨੰਬਰ ਸੀ, ਉਹਦੀ ਜਦੋਂ fard ਕੱਢਦੇ ਆ, ਇੱਥੇ ਮਾਲਕੀ ਦੇ ਖਾਨੇ 'ਚ ਆਬਾਦੀ ਦੇਹ, ਖਾਨਾ ਕਾਸ਼ਤ 'ਚ ਮਕਬੂਜ਼ਾ ਬਸਿੰਦਗਾਨ। ਖਸਰਾ ਨੰਬਰ 825 ਆ, ਇਹਦਾ ਰਕਬਾ ਜਿਹੜਾ ਟੋਟਲ ਆਪਾਂ ਦੇਖਿਆ 22 ਵਿੱਘੇ 3 ਵਿਸਵੇ ਆ, ਗੈਰ ਮੁਮਕਿਨ ਆਬਾਦੀ। ਕਹਿਣ ਦਾ ਮਤਲਬ ਇਹ ਜਿਹੜਾ ਰਕਬਾ ਵੀ ਇਕੱਠਾ ਹੈਗਾ, ਇਹਦੇ ਵਿੱਚ ਕੋਈ ਤਤੀਮਾ ਨਹੀਂ ਕਟਿਆ ਹੋਇਆ, ਕੋਈ ਪਤਾ ਨਹੀਂ ਵੀ ਕਿਹਦਾ, ਕਿਹੜੇ ਮਾਲਕ ਨੇ, ਹੈ ਨਾ, ਇਹ ਸਾਂਝਾ ਹੋ ਗਿਆ। ਹੁਣ ਜਿਹੜੇ ਸਰਕਾਰ ਨੇ ਨਵੀਂ ਅਮੈਂਡਮੈਂਟ ਕੀਤੀ ਆ, 7 ਅਪ੍ਰੈਲ 2021 ਨੂੰ ਕੀਤੀ ਆ ਇਹ, ਵੀ ਜਿਹੜੀ ਜਗ੍ਹਾ ਜਿੱਥੇ ਤਾਂ ਇਹ ਮਤਲਬ ਕਿ ਵੀ ਕੋਈ ਬੈਠਾ, ਆਪਦਾ ਘਰ ਬਣਿਆ ਹੋਇਆ, ਬਿਜਲੀ ਦਾ ਮੀਟਰ ਲੱਗਿਆ ਹੋਇਆ, ਉਹ ਤਾਂ ਮਾਲਕ ਹੈਗਾ ਹੀ ਆ। ਜਿਹੜੀ ਜਗ੍ਹਾ ਕਿਤੇ ਲਾਲ ਲਕੀਰ ਦੇ ਅੰਦਰ ਖਾਲੀ ਪਈ ਆ, ਜਿਵੇਂ ਗਲੀਆਂ ਨੇ, ਉਹ ਤਾਂ ਹੈਗੇ ਹੀ ਨੇ, ਉਹ ਵੀ ਸਾਰੀਆਂ ਇਹ ਪੰਚਾਇਤ ਦੇ ਕੰਟਰੋਲ 'ਚ ਦੇਤੀਆਂ। ਕੋਈ ਜਗ੍ਹਾ ਕਿਤੇ ਖਾਲੀ ਪਈ ਆ, ਭਾਵੇਂ ਉੱਥੇ ਖੇਤੀਬਾੜੀ ਹੁੰਦੀ ਆ ਜਾਂ ਜੋ ਵੀ ਹੈ, ਉਹ ਪੰਚਾਇਤ ਦੇ ਕੰਟਰੋਲ ਅਧੀਨ ਕਰਤੀ। The Punjab Village Common Land Regulation Act 1961 ਦੀ ਧਾਰਾ 2G ਆ ਜਿਹੜੀ, ਉਹ 'ਚ ਸ਼ਾਮਲ ਸੋਧ ਕਰਤੀ ਵੀ ਜਿਵੇਂ ਹੁਣ ਕੋਈ ਛਡਾਉਣੀ ਆ, ਉਹ ਪੰਚਾਇਤ ਛਡਾ ਸਕਦੀ ਆ, ਪੰਚਾਇਤ ਦੇ ਕੰਟਰੋਲ 'ਚ ਕਰਤੀ। ਉਹਦਾ ਜਿਹੜਾ ਕੇਸ ਆ ਨਜਾਇਜ਼ ਕਬਜ਼ੇ ਦਾ, ਧਾਰਾ 7 ਦੇ ਅਧੀਨ ਕਲੈਕਟਰ DDPO ਕੋਲੇ, ਜਿਹੜਾ ਵੀ ਜ਼ਿਲ੍ਹੇ ਦਾ ਹੁੰਦਾ, ਉੱਥੇ ਕੇਸ ਪਾ ਕੇ ਉਹਦਾ ਨਜਾਇਜ਼ ਕਬਜ਼ਾ ਜਿਹੜਾ ਛਡਾਇਆ ਜਾ ਸਕਦਾ, ਜਾਂ ਡਿਵੀਜ਼ਨ ਡਿਪਟੀ ਡਾਇਰੈਕਟਰ ਹੁੰਦਾ, ADC D development, ਉਹਦੀ ਅਦਾਲਤ 'ਚ ਇਹ ਕੇਸ ਜਿਹੜਾ ਪਾਇਆ ਜਾ ਸਕਦਾ। ਠੀਕ ਹੈ ਜੀ। ਤੇ ਜਿਹੜੇ ਆ ਤਤੀਮੇ ਕਟੇ ਹੋਏ ਨੇ ਪਿੰਡ ਦੀ ਲਾਲ ਲਕੀਰ ਦੇ ਬਾਹਰ ਬਾਹਰ, ਇਹ ਰੂੜੀਆਂ ਨੇ। ਅੰਦਰ ਆ ਜਿਹੜਾ ਇਹ ਆਬਾਦੀ ਦੇ ਨੰਬਰ ਕਟੇ ਨੇ, ਜਿਹੜੇ ਤਾਂ ਕੱਟ ਤੇ ਉਹਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ ਵੀ ਨੰਬਰ ਇੰਨਾ ਤੇ ਕਿਹੜੇ ਪਾਸੇ ਕਿੰਨੀਆਂ ਕਰਮਾਂ ਨੇ, ਉਹ ਤਾਂ ਕਲੀਅਰ ਆ। ਜਿਹੜਾ ਇਕੱਠਾ ਟੱਕ ਹੋ ਗਿਆ 825 ਦਾ, ਉਹਦੇ ਵਾਸਤੇ ਇਹ ਸਰਕਾਰ ਨੇ ਨਵੀਂ ਜਿਹੜੀ ਅਮੈਂਡਮੈਂਟ ਆ ਕੀਤੀ ਆ, 7 ਅਪ੍ਰੈਲ 2021 ਨੂੰ ਨੋਟੀਫਿਕੇਸ਼ਨ ਕੀਤਾ ਇਹਦਾ।